ਹੈਲੋ ਜੀ, ਕੀ ਹਾਲ ਚਾਲ ਆ ਸਾਰਿਆਂ ਨੂੰ? ਸਤਿ ਸ੍ਰੀ ਅਕਾਲ। ਮੈਂ ਚੱਲੇ ਵਲੌਗ ਬਣਾਉਣੇ, ਇੱਕ ਵੀਡੀਓ ਬਣਾਉਣ ਚੱਲੇ ਆਂ। ਮੈਂ ਕਿਹਾ ਚੱਲ ਘਰੋਂ ਹੀ ਸਟਾਰਟ ਕਰਦੇ ਆਂ, ਵਲੌਗ ਬਣਾਵਾਂਗੇ ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਆ? ਨਾਲੇ ਸ਼ਾਰਟ ਬਣਾਉਂਦੇ ਆਂ ਤੇ ਨਾਲੇ ਆਪਾਂ ਵੀਡੀਓ ਬਣਾਉਂਦੇ ਆਂ। ਸਾਰੇ ਜਣੇ ਰਲ ਕੇ ਸਪੋਰਟ ਕਰਿਆ ਕਰੋ। ਲਾਇਆ ਕਰੋ ਦੇਸੀ ਘਿਓ, ਜਿਹੜਾ ਸਾਰਿਆਂ ਦਾ ਪਿਓ। ਵੀਰੇ, ਹੋਰ ਸੁਣਾਓ, ਠੀਕ ਠਾਕ ਰਵਿੰਦਰ ਵੀਰੇ? ਪਰਮਾਤਮਾ ਚੜ੍ਹਦੀਆਂ ਕਲਾਂ ਰੱਖੇ ਮੇਰੇ ਭੈਣ ਭਰਾਵਾਂ ਤੇ। ਰੂਪੀ ਭੈਣ, ਕਿਰਨ ਭੈਣ, ਹਾਸਿਆਂ ਦੀ ਪਟਾਰੀ ਕਿਰਨ ਭੈਣ, ਕੀ ਹਾਲ ਚਾਲ ਆ? ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਵੀਡੀਓ ਨੂੰ, ਇੱਕ ਦੂਜੇ ਦੇ ਜਾਇਆ ਕਰੋ ਲਾਈਵ 'ਚ ਤੇ ਸਪੋਰਟ ਕਰਿਆ ਕਰੋ, ਦਿਲੋਂ ਸਪੋਰਟ ਕਰਿਆ ਕਰੋ। ਇਹ ਨਹੀਂ ਹੁੰਦਾ ਵੀ ਆਪਣਾ ਜੁਆਇੰਟ ਲਿਆ ਤੇ ਨਿਕਲਣ ਦੀ ਕੀਤਾ, ਉਹ ਨਾ ਕਰਿਆ ਕਰੋ ਵੀ ਜੁਆਇੰਟ ਲਿਆ ਤੇ ਬਾਹਰ ਚੱਲੀਏ ਬਸ। ਹਾਂ, ਠੀਕ ਆ। ਹਾਂ, ਜ਼ਿਆਦਾਤਰ ਲੋਕ ਕਰਦੇ ਆ, ਵੇਖਦੇ ਆ ਵੀ ਜੁਆਇੰਟ ਹੈਗੇ ਆ ਤੇ ਜੁਆਇੰਟ ਲੈ ਕੇ ਜਿੰਨਾ ਚਿਰ ਜੁਆਇੰਟ ਹੁੰਦੇ ਓਨਾ ਚਿਰ ਜੁਆਇੰਟ ਕਰਦੇ ਆ ਤੇ ਬਾਕੀ ਬਾਅਦ ਚ ਉਸੇ ਵੇਲੇ ਨਿਕਲ ਜਾਂਦੇ ਆ। ਜੁਆਇੰਟ ਕਰਿਆ ਕਰੋ, 10 ਮਿੰਟ ਸਪੋਰਟ ਕਰਿਆ ਕਰੋ। ਕੁਛ ਨਹੀਂ ਲਿਖਣਾ, ਭਾਵੇਂ ਵਾਹਿਗੁਰੂ ਲਿਖਤਾ, ਵਾਹਿਗੁਰੂ ਲਿਖਣ ਚ ਆਪਾਂ ਨੂੰ ਕੀ ਹੁੰਦਾ, ਹੱਥ ਆਪਣੇ ਕੰਬਦੇ ਆ। ਮਹਾਰਾਜ ਨੇ ਦੇਣਾ, ਠੀਕ ਹੈ ਨਾ? ਉਹਦੀ ਰਜ਼ਾ ਤੋਂ ਬਗੈਰ ਪੱਤਾ ਨਹੀਂ ਹਿਲਦਾ, ਧਿਆਨ ਰੱਖਿਆ ਜੇ ਸਾਰੇ ਜਣੇ। ਹਾਂ, ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ ਦਿਲੋਂ, ਭਾਵੇਂ ਮੇਰੀਆਂ ਗੱਲਾਂ ਲੱਗਣ ਗੁੱਸਾ ਕਿਸੇ ਨੂੰ ਜੋ ਮਰਜ਼ੀ ਲੱਗੇ। ਹਾਂ, ਜੋ ਮਰਜ਼ੀ ਲੱਗੇ, ਭਾਵੇਂ ਮਿਰਚਾਂ ਮਿਰਚਾਂ ਵਾਂਗੂ ਮੇਰੀਆਂ ਗੱਲਾਂ ਲੱਗਦੀਆਂ ਹੋਣ, ਪਰ ਇਹਨਾਂ ਚੀਜ਼ਾਂ ਦਾ ਨਤੀਜਾ ਬਾਅਦ ਚ ਪਤਾ ਲੱਗਦਾ ਹੈ। ਤੁਹਾਡਾ ਹੀ ਫਾਇਦਾ ਹੈ ਵੀ ਜੇ ਸਪੋਰਟ ਕਰੋਗੇ ਨਾ, ਤੁਹਾਨੂੰ ਸਾਰੇ ਸਪੋਰਟ ਕਰਨਗੇ। ਇਹ ਤਾਂ ਹੱਥ ਨੂੰ ਹੱਥ ਆ, ਜੇ ਤੁਸੀਂ ਕਿਸੇ ਨੂੰ ਨਹੀਂ ਸਪੋਰਟ ਕਰੋਗੇ, ਤੁਹਾਨੂੰ ਕੌਣ ਕਰ ਦੂਗਾ? ਚਲੋ, ਕੋਈ ਗੱਲ ਨਹੀਂ, ਜਿੱਦਾਂ ਤੁਹਾਡੀ ਮਰਜ਼ੀ ਆ, ਤੁਹਾਡੀ ਜਿੱਦਾਂ ਮਰਜ਼ੀ, ਮੇਰਾ ਤਾਂ ਫਰਜ਼ ਆ ਤੁਹਾਨੂੰ ਸਮਝਾਉਣ ਦਾ। ਮੈਂ ਵੀ ਜ਼ਿਆਦਾਤਰ ਤਾਂ ਉਹਨਾਂ ਦੀ ਲਾਈਵ 'ਚ ਜਾਂਦਾ ਜਿਹੜੇ ਮੇਰੀ ਲਾਈਵ 'ਚ ਆ ਕੇ 10 ਮਿੰਟ ਰੋਕਦੇ ਆ ਆਪਦੇ ਭੈਣ ਭਰਾ, ਨਹੀਂ ਤਾਂ ਮੇਰਾ ਅੰਗੂਠਾ ਰੁਕਦਾ ਨਹੀਂ। ਮੈਂ ਵੇਖਿਆ ਹੀ ਆ ਕਦੀ ਕਿਸੇ ਦੀ ਲਾਈਵ 'ਚ ਵੇਖ ਲਿਆ। ਆਪਾਂ ਥੱਕ ਥੋੜ੍ਹੀ ਚੱਲੇ ਆਂ, ਦਿਲੋਂ ਸਪੋਰਟ ਕਰਿਆ ਕਰੋ। ਉਹ ਫੀਲਿੰਗਾਂ ਮੈਂ ਚੱਕਦਾ ਨਹੀਂ, ਫੁਕਰੀ ਤੇ ਪੱਖ ਦਾ ਨਹੀਂ, ਬਣਦਾ ਪਰੋਲਾ ਜਿਹੜਾ ਦੱਸ ਹੁਣੇ ਡੱਕਦਾ ਨਹੀਂ। ਪਿੰਡੇ ਉੱਤੇ ਪਾਏ ਭਾਵੇਂ ਲੀੜੇ ਸਾਡੇ ਗੋਰੀਏ, ਡੱਬ 45 ਲੱਗਾ 14.5 ਲੱਖ ਦਾ। ਰੱਖੋ ਮਾਲਕੋ ਚਾਅ। ਇਹ ਤੁਹਾਡੀ ਕਈਆਂ ਦੀ ਆਂਟੀ, ਕਈਆਂ ਦੀ ਭਾਬੀ, ਕਈਆਂ ਦੀ
ਕਈਆਂ ਦੀ ਮਾਤਾ।
ਕਈਆਂ ਦੀ ਮਾਤਾ।
ਕਈਆਂ ਦੀ ਬੇਬੇ।
ਇਹ ਕੌਫੀ ਬਣਾਈ ਆ, ਉੱਠੇ ਹੋਣੇ ਤੇ ਘੰਟਾ ਕੁ ਸੁੱਤੇ ਆ, 1 ਘੰਟਾ ਸੌਣ ਤੋਂ ਬਾਅਦ ਕੌਫੀ ਪੀਣ ਲੱਗੇ ਆ ਤੇ ਨਾਲੇ ਆਪਾਂ ਵੀਡੀਓ ਬਣਾਉਂਦੇ ਆ, ਠੀਕ ਆ? ਗਰਮ ਬਹੁਤ ਮਸਲਾ।
ਕਸਮੇ ਨਾ ਓੜਨਾ, ਇਸ਼ਕ ਮੇਰਾ ਇਸ਼ਕ।
بوٹ کڈھ دو تے جراباں کڈھ دو۔ او جٹ دی مشوق بیبا رشیا توں، ਜੱਟ ਦੀ ਮਸ਼ੂਕ ਬੀਬਾ, ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਸੁਣਦੀ ਨੀ ਬੋਲਦੀ ਐ, ਬਸ ਹਿੱਕਾਂ ਖੋਲ੍ਹਦੀ ਐ। ਓ ਸਾਂਭ ਨੀ ਹੁੰਦੀ ਹੱਥਾਂ ਕੱਚਿਆਂ ਤੋਂ, ਜੱਟ ਦੀ ਮਸ਼ੂਕ ਬੀਬਾ, ਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ ਬੀਬਾ। ਓ ਪਾਉਂਦੀ ਪਿੱਤਲ ਦੇ ਗਹਿਣੇ, ਗੁੜ੍ਹਤੀ ਐ ਰੋਹਬ ਦੀ, ਅਣਖਾਂ ਦੀ ਪੱਟੀ ਅਣਖੀ ਤੇ ਸੋਭਦੀ। ਓ ਮੂਸੇ ਵਾਲੇ ਜੱਟ ਦੀ ਪਸੰਦ ਵੱਜਦੀ, ਤੇ ਧੀ ਰਾਣੀ ਕਹਿੰਦੇ ਕਾਲੀ ਸ਼ਕੋਪ ਦੀ। ਜਾਣਦੇ ਨੇ ਲੋਕ ਬਿਨਾਂ ਦੱਸਿਆਂ ਤੋਂ, ਜੱਟ ਦੀ ਮਸ਼ੂਕ ਬੀਬਾ, ਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ ਬੀਬਾ। ਠੀਕ ਆ, ਇਹ ਹੈ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ। ਚਲੋ, ਫੜੋ ਚਾਹ, ਲਾਓ ਭੋਗ, ਖਿੱਚੋ ਕੰਮ ਨੂੰ। ਗੜਵੀ ਕਿੱਥੇ ਆ ਗੜਵੀ? ਗਰਮ ਬਹੁਤ ਚਾਹ। ਕੌਫੀ ਪੀਆ ਕਰੋ ਬਾਬਾ, ਸੰਘਣੀ ਜਿਹੀ ਕਰਕੇ, ਤੇਜ਼ ਜਿਹੀ ਕਰਕੇ, ਘੱਟੋ ਘੱਟ ਦੋ ਚਮਚੇ ਵੱਡੇ ਕੌਫੀ ਦੇ ਦੋ ਕੱਪਾਂ ਦੇ ਵਿੱਚ, ਮਤਲਬ ਨੀਟ ਜਿਹੀ, ਕੀ ਕਹਿੰਦੇ ਆ, ਤੇਜ਼, ਐ ਫੀਮ ਵਰਗਾ ਸਵਾਦ ਆਉਂਦਾ। ਫੀਮ ਗੋਲੀ ਅੰਦਰ ਤੇ ਯਾਰ ਜਲੰਧਰ। ਬਾਬਾ ਨਾਲ ਤੇ ਖੜੇ ਹੁਲਾਰੇ ਆਉਂਦੇ, ਖਾਧੇ ਨਜ਼ਾਰੇ। ਬਾਬਾ ਖੜਾ ਨਾਲ ਤੇ ਆਉਣ ਹੁਲਾਰੇ, ਖਾਧੇ ਨਜ਼ਾਰੇ। ਲਓ ਜੀ ਬੇਬੇ। ਚਲ ਗਈ।
ਹੋਰ।
4:30 ਆਈ ਹੈ ਤੇ ਢਿੱਲੀ ਵੇਲਾ।
10 ਮਿੰਟ ਮਸਾਂ ਛੱਡੀ।
ਇਹ ਬੜਾ ਸੁਣਦੀ ਗਾਣਿਆਂ ਨੂੰ, ਪੁਰਾਣੇ ਗਾਣੇ ਬੜੇ ਸੁਣਦੀ ਆ। ਲਤਾ ਮੰਗੇਸ਼ਕਰ ਦੇ ਪੁਰਾਣੇ ਗਾਣੇ। ਵੇਖ ਲਓ ਰੂਬੀ ਭੈਣ, ਕਿਰਨ ਭੈਣ, ਵੇਖ ਲਓ। ਪੁਰਾਣੇ ਗਾਣੇ ਬਹੁਤ ਸੁਣਦੀ ਹੈ ਪੁਰਾਣੇ। ਉਦੋਂ ਇਹਦੀ ਮਾਂ ਵੀ ਨਹੀਂ ਜੰਮੀ ਹੋਣੀ। ਹਾਂ।
प्यार की बाजी हम जीत गए।
ਕੱਢੀ ਅੱਜ ਨਵਾਂ ਗਾਣਾ ਕੱਢੀ ਨਵਾਂ।
ਹਾਂ।
ਆਵਾਜ਼ ਨਹੀਂ ਘੱਟ ਕਰਨ ਦੀ। ਗਾਣੇ ਵਾਕੇ ਉਹ ਲੈ ਉਹ ਹੀ ਆ।
ਹਾਂ, ਉਹ ਵਾਲਾ।
ਚਲੋ ਜੀ।
ਨਹੀਂ ਤੇ ਜਾ, ਵਧੀਆ ਠੀਕ ਆ। ਆ ਕਾਕੇ ਠੀਕ ਆ। ਗਰਮੀ ਬਹੁਤ ਆ। ਆ ਭਾਂਡੇ ਚੁੱਕੋ, ਗਰਮੀ ਬਹੁਤ ਹੋ ਗਈ। ਬਾਲਾਂ ਦੇ ਜੀ ਮੇਰੀ ਐਨਕ ਦੀ ਬਾਲਾਂ ਪਏ ਬੰਨੋ। डंडे का मुझे इस्तेमाल।
ਆ ਚਾਰਜ ਲਾਇਆ ਵਾ।
तेरे बाल बच्चों का ख्याल आता है, डंडे का मुझे इस्तेमाल। ਨਹੀਂ ਕਿੱਦਾਂ ਹੈ? ਕਿਉਂ ਨਹੀਂ ਚੱਲਣਾ? ਚਲੋ ਕਰ ਕਰ ਕਰ। ਤੁਰਦੀ ਹੈ ਜਿਵੇਂ ਕਾਨਿਆਂ ਦੇ ਪੱਥਰ ਦੇ ਉਹ, ਹੈਂ, ਜਿਵੇਂ ਪੱਥਰਾਂ ਦੇ ਕਾਂ ਨਹੀਂ ਤੁਰਦਾ, ਪਾਥੀਆਂ ਦੇ ਤੁਰਦੀ। ਪੱਥਰਾਂ ਦੇ ਕਾਂ ਤੁਰਦਾ, ਪਾਥੀਆਂ ਦੇ।
ਦਵਾਈ ਨਹੀਂ।
ਨੀ ਭੈਣਾ, ਨੀ ਭੈਣਾ।
ਐਨਕ ਕਿੱਥੇ ਤੁਹਾਡੀ?
ਉਹ ਜਦੋਂ ਕਿਤੇ ਨਿਕਲੇ ਹੋਏ ਬਾਹਰ ਹੁੰਨੇ ਆ ਨੀ, ਉਦੋਂ ਕਾਲ ਹੁੰਦਾ ਆ ਨੀ। ਮੈਂ ਕਿਹਾ ਤਿੰਨ ਚਾਰ ਤੇ ਗੁੱਜੀ ਦਾ ਨੀ ਗੋਲੀ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ। ਉਹ ਗੁੱਜੀ ਦਾ ਨੀ ਗੋਲੀ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ। ਚਲੋ। ਉਹ ਬਲੂਟੁੱਥ ਲਾ ਲਿਆ ਜੀ, ਠੀਕ ਆ। ਚਲੋ ਆਓ ਚੱਲੀਏ ਫਿਰ। ਆ ਜਾਓ, ਵੀਡੀਓ ਬਣਾਉਂਦੇ ਆ। ਹੈਂ? ਆਹੋ, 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 ਲੱਗ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ। ਉਹ ਗੁੱਜੀ ਦਾ ਨੀ ਗੋਲੀ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ। ਜੈ ਹੋ ਸੰਤਾਂ ਦੀ, ਜੈ ਹੋ। ਜੈ ਬਾਬਾ, ਜੈ ਮਾਂ, ਲਾ ਲਓ ਬੇੜੇ ਪਾਰ, ਕਰ ਦੋ ਕਿਰਪਾ ਭੋਲੇ ਸ਼ੰਕਰ। ਓ ਸੌਰੀ, ਭੋਲੇ ਸ਼ੰਕਰ, ਜੈ ਬਾਬਾ ਸਿੱਧੂ ਨਾਥ ਦੀ, ਜੈ ਬਾਬਾ ਸਿੱਧੂ ਨਾਥ ਦੀ। ਜੈ ਹੋ, ਜੈ ਹੋ ਸਾਰਿਆਂ ਦੇ ਗੁਰੂਆਂ ਦੀ, ਸਾਰਿਆਂ ਦੇ ਗੁਰੂ। ਹਾਂ, ਇਹ ਮੇਰੀ ਡੋਗੀ ਆ। ਇਹ ਭੌਂਕੀ ਜਾਣਾ ਇਹਨੇ। ਧੋਣ ਵਾਲਾ। ਮੋਟਰਸਾਈਕਲ ਵੀ ਧੋਣ ਵਾਲਾ ਮੈਂ ਕਿਹਾ।
ਸਰਵਿਸ ਕਰਾਉਂਗੇ ਨਾ, ਉਦੋਂ ਹੀ ਧਵਾ ਲਿਓ।
ਹੈਂ?
ਜਦੋਂ ਸਰਵਿਸ ਕਰਾਉਂਗੇ।
ਚਲੋ।
ਬਣਾਉਂਦੇ ਆ। ਇਹ ਲੋ ਸਾਡਾ ਪੱਟੀ ਸ਼ਹਿਰ। ਇਹ ਆ ਮੇਨ ਬਾਜ਼ਾਰ ਪੱਟੀ ਬੱਸ ਅੱਡਾ। ਇਹ ਬੱਸ ਅੱਡਾ ਇੱਧਰ। ਪੱਟੀ ਬੱਸ ਸਟੈਂਡ। ਆਹ ਆ ਗਏ ਫਾਟਕ। ਇੱਕ ਫਾਟਕ ਉਧਰ ਆ ਲਾਹੌਰ ਵਾਲੇ, ਲਾਹੌਰ ਰੋਡ ਵਾਲੇ ਫਾਟਕ ਤੇ
ਪਾਰਕ ਇੱਥੇ ਵੀਡੀਓ ਬਣਾਵਾਂਗੇ। ਹਾਏ, ਮੇਰੀ ਬਾਂਹ ਪੀੜ ਹੋਣ ਲੱਗ ਪਈ। ਭੀਮ ਰਾਓ ਦੀ ਪਾਰਕ ਆ। ਹਾਈ।
ਅੰਦਰ ਹੀ ਲੈ ਕੇ ਜਾਂਦੇ ਆ। ਇੱਥੇ ਬਣਾਉਂਦੇ ਵੀਡੀਓ। ਓਕੇ, ਕੱਢੋ ਤੁਸੀਂ ਫੋਨ ਦੂਜਾ।
ਤੁਸੀਂ ਖੇਡੋ ਜਵਾਕੋ।
ਤੁਸੀਂ ਜਵਾਕੋ ਖੇਡ ਲਓ ਝੱਟ। ਚੱਲ ਇਹਨੂੰ ਇੱਧਰ ਕਰ, ਇੱਥੇ ਆ, ਇੱਥੇ, ਇੱਧਰਲੇ ਬੰਨੇ। ਬੋਲ ਸੱਟਾਂ ਦਿੰਦਾ ਮੈਨੂੰ, ਜਿੰਨ ਤੋਂ ਸੰਭੀ ਨਾ ਜਨਾਨੀ, ਸਾਲਾ ਮੱਤਾਂ ਦਿੰਦਾ ਮੈਨੂੰ, ਖੁਦ ਲੋਕਾਂ ਲਈ ਮੱਤ, ਹੁਣ ਮੈਨੂੰ ਲੋਕੋ ਇਹ ਪਤਾ।
ਰੁਕ ਜਾ।
ਖੁੱਲ੍ਹੇ ਜਿਗਰੇ ਤੇ ਖੁੱਲ੍ਹੀਆਂ ਜ਼ਮੀਨਾਂ ਵਾਲਿਆਂ, ਢਿੱਡ ਤੇ ਕਰੇ ਮਾਲ ਸੀਨਾਂ ਵਾਲਿਆਂ, ਲਾਂਦੇ ਡਰਮ ਟੀਕੇ ਬੁੱਕਦੇ ਨਹੀਂ ਹੋਰਾਂ ਵਾਂਗੂ ਭੱਲੀਏ ਡਰਮ ਮੈਗਜ਼ੀਨ ਵਾਲਿਆਂ। ਉਹ ਗੋਲੀ ਗੋਲੀ ਵੱਟੇ ਗੋਲੀ ਮੈਨੂੰ ਸਾਡਾ ਤੇ ਜਿੱਤਿਆ ਨੀ ਜੱਟ ਦਾ ਮੁਕਾਬਲਾ, ਉਹ ਜੱਟ ਦਾ ਮੁਕਾਬਲਾ। ਖੁੱਲ੍ਹੀਆਂ ਜ਼ਮੀਨਾਂ ਵਾਲਿਆਂ, ਢਿੱਡ ਤੇ ਕਰੇ ਮਾਲ ਸੀਨਾਂ ਵਾਲਿਆਂ।
ਹਾਂਜੀ ਵੀਰ ਜੀ, ਲਾਈਵ ਨੂੰ ਲਾਈਕ ਕਰਿਆ ਕਰੋ, ਠੀਕ ਆ?
ਬੁੱਕਦੇ ਨਹੀਂ ਹੋਰਾਂ ਵਾਂਗੂ ਭੱਲੀਏ ਡਰਮ ਮੈਗਜ਼ੀਨਾਂ ਵਾਲਿਆਂ। ਉਹ ਗੋਲੀ ਵੱਟੇ ਗੋਲੀ ਮੈਨੂੰ ਬਣਾਈ ਜਾ। ਇਹ ਸ਼ਾਟ ਕੱਟਣਾ ਪਿਆ ਸਾਨੂੰ।
ਇੱਧਰ ਬਾਏ ਕਰ ਦੋ।
ਇਹ ਸ਼ਾਟ ਕੱਟਣਾ ਪਿਆ। ਚਲੋ ਮੇਰੀ ਗੱਲ ਸੁਣੋ, ਤੁਸੀਂ ਵੀਡੀਓ ਵੇਖਿਓ ਤੇ ਲਾਈਕ ਕਰਿਆ ਜੇ, ਚੈਨਲ ਸਬਸਕ੍ਰਾਈਬ ਕਰਿਓ ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਜ਼ਰੂਰ ਕਰਿਓ। ਗੋਗੇ, ਤੂੰ ਹੀ ਕਹਿ ਦੇ ਮਾੜਾ ਜਿਹਾ।
ਵੀਰ ਜੀ, ਲਾਈਵ ਨੂੰ ਲਾਈਕ ਕਰ ਦਿਆ ਕਰੋ। ਲਾਈਵ ਨੂੰ ਲਾਈਕ ਕਰ ਦਿਆ ਕਰੋ ਜੀ।
ਲਾਈਵ ਨੂੰ ਲਾਈਕ ਨਹੀਂ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ।
ਲਾਈਕ ਕਰ ਦਿਆ ਕਰੋ ਵੀਰ ਜੀ।
ਤੇ ਵੀਡੀਓ 'ਚ ਕਮੈਂਟ ਜ਼ਰੂਰ ਕਰਿਓ ਵੀਡੀਓ ਤੇ ਵੀ ਵੀਡੀਓ ਕਿੱਦਾਂ ਦੀ ਲੱਗੀ, ਠੀਕ ਆ? ਲਵ you ਮੇਰਾ ਭਰਾ ਸਾਰਿਆਂ ਨੂੰ, ਬਾਏ ਬਾਏ। ਸਪੋਰਟ ਕਰਿਆ ਕਰੋ। ਸ਼ਾਮੀਂ 7:30 ਵਜੇ ਮੈਂ ਲਾਈਵ ਚਲਾਉਣਾ ਤੇ ਲਾਈਵ ਤੇ ਵੀ ਆਇਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਮੇਰਾ ਵੀਰ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ।